ਤੇ ਉਸ ਤੋਂ ਬਾਅਦ ਸਾਰੇ ਪ੍ਰਸ਼ਾਦ ਲੈ ਕੇ ਥੱਲੇ ਆਏ ਨੇ, ਆ ਕੇ ਦੇਖਿਆ ਤੇ ਬਾਹਰ ਗੇਟ 'ਤੇ ਪੁਲਿਸ ਖੜੀ ਹੈ।
ਗੇਟ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਪੁਲਿਸ ਖੜੀ ਹੈ?
ਹਾਂਜੀ, ਗੁਰਦੁਆਰਾ ਸਾਹਿਬ ਗੇਟ ਦੇ ਵਿੱਚ ਪੁਲਿਸ ਖੜੀ ਹੈ। ਜਦੋਂ ਪੁਲਿਸ ਨੂੰ ਸੰਗਤ ਨੇ ਵੀ ਵੇਖਿਆ, ਸੰਗਤ ਦੇ ਵਿੱਚ ਵੀ ਕਾਫੀ ਰੋਸ਼ ਸੀ ਕਿ ਆਹ ਕੀ ਘਟਨਾ ਘਟੀ ਕਿ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਪੁਲਿਸ ਆ ਗਈ।
ਤੇ ਹੁਣ ਇਹ ਗੱਲ ਦਾ ਨਹੀਂ ਪਤਾ ਕਿ ਕਿੰਨੇ ਉੱਥੇ ਮਤਲਬ ਕਿ ਇਨਫੋਰਮੇਸ਼ਨ ਦਿੱਤੀ ਆ। ਇਹ ਹਾਲਾਂਕਿ ਨਾ ਤੇ ਸਾਡੀ ਕਮੇਟੀ ਨੂੰ ਪਤਾ ਸੀ ਇਸ ਗੱਲ ਦਾ, ਨਾ ਸਾਡੇ ਸਰਪੰਚ ਸਾਹਿਬ ਹਜ਼ਾਰਾ ਸਿੰਘ ਨੂੰ ਪਤਾ, ਨਾ ਸਾਡੀ ਪੰਚ, ਮੇਰੀ ਵਾਰਡ ਵੀ ਉਹੀ ਆ ਤੇ ਮੈਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ ਉੱਥੇ ਕਿ ਪੁਲਿਸ ਕਿਸ ਤਰ੍ਹਾਂ ਆਈ ਆ। ਸਾਨੂੰ ਥੋੜ੍ਹੀ ਗਹਿਮਾ ਗਹਿਮੀ ਤਾਂ ਕਰਨੀ ਪਈ ਕਿਉਂਕਿ ਲੋਕ ਹਮੇਸ਼ਾ ਹੀ ਸਾਨੂੰ ਇਹ ਗੱਲ ਪੁੱਛਦੇ ਆ ਕਿ ਇਹ ਪੁਲਿਸ ਲਿਆਂਦਾ ਕੌਣ ਆ।
ਇਸ ਤਰ੍ਹਾਂ ਦਾ ਗੱਲ ਹੈ, ਤੁਸੀਂ ਪੁਲਿਸ ਕਿਹਨੇ ਭੇਜੀ ਹੈ? ਉਹ ਕਹਿੰਦਾ ਜੀ ਟੋਰੇ ਨੇ ਪੁਲਿਸ ਭੇਜੀ ਹੈ। ਟੋਰੇ ਟੋਰਾ ਜਿਹੜਾ ਸਾਡਾ ਪ੍ਰਧਾਨ ਹੈ, ਸੈ- ਸੈਂਟਰ ਸਰਦਾਰ ਰਣਜੀਤ ਸਿੰਘ ਟੋਰਾ, ਉਹਨੇ ਭੇਜੀ ਹੈ।
ਟੋਰਾ ਯਾਨੀ ਸਰਦਾਰ ਰਣਜੀਤ ਸਿੰਘ ਟੋਰਾ। ਉਹ
ਫਿਰ ਕਲੀਅਰ ਹੋ ਗਿਆ। ਫਿਰ ਸਾਰੇ ਕਹਿਣ ਲੱਗੇ ਚਲੋ ਛੱਡੋ, ਹੁਣ ਪਤਾ ਲੱਗ ਗਿਆ। ਸਾਨੂੰ ਸ਼ੱਕ ਸੀ ਵੀ ਇਹ ਕਿ ਸਾਰਿਆਂ ਨੂੰ ਸ਼ੱਕ ਸੀ ਵੀ ਇਹ ਪੱਪੂ ਨੇ ਸ਼ਾਇਦ ਭੇਜੀ ਹੋਏ, ਲੇਕਿਨ ਪੱਪੂ ਨੇ ਨਹੀਂ ਭੇਜੀ, ਉਹ ਉਹ ਪੁਲਿਸ ਟੋਰੇ ਨੇ ਭੇਜੀ ਹੈ। ਪਰ ਪੱਪੂ ਵੀ ਸਾਡੇ ਨਾਲ ਸੀ, ਕਹਿੰਦਾ ਮੈਂ ਵੀ ਚੱਲਾਂਗਾ ਤੁਹਾਡੇ ਨਾਲ।
ਤਾਂ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਪੁਲਿਸ ਜਿਹੜੀ ਹੈ ਸਰਦਾਰ ਰਣਜੀਤ ਸਿੰਘ ਟੋਰਾ ਹੋਰਾਂ ਨੇ ਭੇਜੀ ਹੈ। ਕਿਆ ਤੁਸੀਂ ਭੇਜੀ ਸੀ ਪੁਲਿਸ?
ਮੈਂ ਕਿਉਂ ਭੇਜਾਂਗਾ ਜੀ, ਪਹਿਲਾਂ ਪੁਲਿਸ ਦੱਸੋ।
ਨਹੀਂ, ਇਹ ਐਕਚੁਅਲੀ ਦੇ ਵਿੱਚ ਜਿਹੜੀ ਉੱਥੇ ਦੀ ਸੰਗਤ ਹੈ, ਉਹਨਾਂ ਦੇ ਵਿੱਚੋਂ ਕੁਝ ਬੰਦਿਆਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਥੋੜੀ ਦੇਰ ਪਹਿਲੇ, ਕਿਉਂਕਿ ਮੈਂ ਤੁਹਾਡਾ ਪੱਖ ਜਾਣਨਾ ਜ਼ਰੂਰੀ ਸੀ, ਕਿਉਂਕਿ ਇਸ ਤਰ੍ਹਾਂ ਜੀ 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 ਵੀਰੇ।
ਹਾਂ ਹਾਂ, ਉਹ ਤਾਂ ਸਰ ਆਪਣੀ ਮਰਜ਼ੀ ਨਾਲ ਕੋਈ ਕੁਝ ਵੀ ਕਰਦਾ ਰਹੇਗਾ। ਨਹੀਂ ਨਹੀਂ, ਮੇਰੀ ਸ- ਤੇਜਿੰਦਰ ਸਿੰਘ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਆਪਣੀ ਮਰਜ਼ੀ ਨਾਲ ਕੋਈ ਕੁਝ ਵੀ ਕਰਦਾ ਰਹੇ। ਪੁਲਿਸ ਕਿਆ ਗੁਰਦੁਆਰਾ ਸਾਹਿਬ ਦੇ ਅੰਦਰ ਗਈ ਸੀ?
ਹੂੰ ਹੂੰ ਨਹੀਂ, ਗੁਰਦੁਆਰੇ ਦੇ ਗੇਟ, ਦੇਖੋ, ਗੁਰਦੁਆਰੇ ਦੇ ਗੇਟ ਦੇ ਵਿੱਚ ਖੜੀ ਸੀ ਨਾ ਪੁਲਿਸ।
ਪਹਿਲੀ ਗੱਲ ਤਾਂ ਇਹ ਹੈ ਹੈ ਕਿਉਂਕਿ ਪਿੱਛੇ ਇਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। AAPSI SAANJH TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਇਸ ਵੇਲੇ ਮੈਂ ਪਹੁੰਚਿਆ ਹਾਂ ਗੁਰਦੁਆਰਾ ਚੜ੍ਹਦੀ ਪੱਤੀ ਦਬਲਹਿੜ ਵਿਖੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਪਿਛਲੇ ਕਾਫੀ ਦਿਨਾਂ ਤੋਂ ਇੱਕ ਬੜਾ ਵੱਡਾ ਮਾਮਲਾ ਚੱਲ ਰਿਹਾ ਸੀ। ਬੀਤੇ ਦਿਨੀ ਉੱਨੀ ਜਨਵਰੀ ਦੇ ਦਿਨ ਉਸ ਗੁਰਦੁਆਰਾ ਸਾਹਿਬ ਵਿਖੇ, ਇਸ ਚੜ੍ਹਦੀ ਪੱਤੀ ਗੁਰਦੁਆਰਾ ਜੋ ਦਬਲਹਿੜ ਵਿਖੇ ਹੈ, ਇਸ ਗੁਰਦੁਆਰਾ ਸਾਹਿਬ ਵਿਖੇ ਬੜਾ ਹੀ ਇੱਕ ਵੱਡਾ ਮਾਮਲਾ, ਜਿੱਥੇ ਕਿ ਇੱਕ ਬੀਬੀ ਵੱਲੋਂ ਗਾਲਾਂ ਕੱਢੀਆਂ ਗਈਆਂ ਅਤੇ ਉਹ ਵੀਡੀਓ ਜਿਹੜੀ ਸੀ ਵਰਲਡ ਵਾਈਡ ਵਾਇਰਲ ਹੋਈ। ਉਸ ਮਾਮਲੇ ਨੂੰ ਲੈ ਕੇ ਸਾਰੇ ਜੰਮੂ ਕਸ਼ਮੀਰ, ਬਲਕਿ ਭਾਰਤ ਹੀ ਨਹੀਂ, ਪੂਰੇ ਵਰਲਡ ਦੇ ਵਿੱਚ ਜਿਹੜਾ ਹੈ, ਪੂਰੇ ਸੰਸਾਰ ਦੇ ਵਿੱਚ ਬੜੀ ਹੀ ਤਰ੍ਹਾਂ ਤਰ੍ਹਾਂ ਦੇ ਭੱਦੇ, ਚੰਗੇ ਮਾੜੇ ਕਮੈਂਟਸ ਵੀ ਆਏ, ਪਰ ਕੋਸ਼ਿਸ਼ ਕੀਤੀ ਗਈ ਸੀ ਕਿ AAPSI SAANJH TV ਦੇ ਉੱਤੇ ਇਸ ਤਰ੍ਹਾਂ ਦੀ ਕੋਈ ਵੀਡੀਓ ਨਾ ਚੱਲੇ ਔਰ ਅਸੀਂ ਉਹ ਚਲਾਈ ਵੀ ਨਹੀਂ। ਮਗਰ ਹੁਣ ਜਿਹੜਾ ਮਾਮਲਾ ਅੱਜ ਨਿਕਲ ਕੇ ਸਾਹਮਣੇ ਆਇਆ ਹੈ, ਅੱਜ ਯਾਨੀ ਬਾਰਾਂ ਫਰਵਰੀ ਨੂੰ, ਕਿਉਂਕਿ ਅੱਜ ਦੇ ਦਿਨ ਉਸੇ ਗੁਰਦੁਆਰਾ ਸਾਹਿਬ ਵਿੱਚ ਉਹੋ ਹੀ ਮੁੜ ਕੇ ਮਸਲਾ ਉੱਠਿਆ ਸੀ ਜਿਸ ਦੀ ਕਰਕੇ ਉਦੋਂ ਗਾਲਾਂ ਚੱਲੀਆਂ ਸੀ।
ਉਸ ਬੀਬੀ ਵੱਲੋਂ ਗਾਲਾਂ ਕੱਢਣ ਦੇ ਉੱਤੇ ਦੋਹਾਂ ਧਿਰਾਂ ਨੂੰ ਸਜ਼ਾ ਵੀ ਲੱਗੀ ਔਰ ਦੋਹਾਂ ਧਿਰਾਂ ਸਜ਼ਾ ਭੁਗਤ ਵੀ ਰਹੀਆਂ ਨੇ ਜਾਂ ਸ਼ਾਇਦ ਕੁਝ ਭੁਗਤ ਵੀ ਚੁੱਕੇ ਨੇ। ਹੁਣ ਗੱਲ ਕਰਦੇ ਹਾਂ, ਸਾਡੇ ਨਾਲ ਜੁੜੇ ਨੇ ਉਸ ਗੁਰਦੁਆਰਾ ਸਾਹਿਬ ਦੇ ਸਕੱਤਰ ਸਾਹਿਬ, ਕਿ ਅੱਜ ਬਾਰਾਂ ਤਰੀਕ ਨੂੰ ਜਦ ਉੱਥੇ ਸਰਬ ਸਹਿਮਤੀ ਦੇ ਨਾਲ ਮੁੜ ਕੇ ਸੰਗਤ ਦਾ ਇਕੱਠ ਹੋਇਆ, ਉਸ ਇਕੱਠ ਦੇ ਵਿੱਚ ਦੋਹੇ ਧਿਰਾਂ ਬੈਠੀਆਂ, ਉਹ ਵੀ ਧਿਰ ਬੈਠੀ ਤੇ ਇਹ ਧਿਰ ਵੀ ਬੈਠੀ, ਉਹ ਗੁਰਦੁਆਰਾ ਕਮੇਟੀ ਦੀ ਚੋਣ ਹੋਣੀ ਸੀ। ਲੇਕਿਨ ਇੱਕ ਬਹੁਤ ਹੀ ਵਧੀਆ ਫੈਸਲਾ ਜਿਹੜਾ ਉੱਥੋਂ ਦੀ ਸੰਗਤ, ਉੱਥੋਂ ਦੇ ਜਿਹੜੇ ਪਤਵੰਤੇ ਸੱਜਣ ਅਤੇ ਪ੍ਰਬੰਧਕਾਂ ਵੱਲੋਂ ਲਿਆ ਗਿਆ ਕਿ ਜਿਹੜੀ ਕਮੇਟੀ ਪਹਿਲਾਂ ਚੱਲ ਰਹੀ ਸੀ ਉਸੇ ਨੂੰ ਮੁੜ ਕੇ ਅੱਗੇ ਦਾ ਜਿਹੜਾ ਟੈਨੂਅਰ ਜਿਹੜਾ ਹੈ ਹੋਰ ਵਧਾ ਕੇ ਦੇ ਦਿੱਤਾ ਗਿਆ ਕਿ ਫਿਲਹਾਲ ਇਹੋ ਹੀ ਕਮੇਟੀ ਜਿਹੜੀ ਹੈ ਇਸ ਗੁਰਦੁਆਰਾ ਸਾਹਿਬ ਦੀ ਜਿਹੜਾ ਕਾਰਜ ਆ ਉਹ ਸਾਂਭੇਗੀ। ਹੁਣ ਗੱਲ ਕਰਦੇ ਹਾਂ ਕਿ ਅੱਜ ਆਖਰ ਐਸਾ ਕੀ ਹੋ ਗਿਆ ਕਿ ਇਹਨਾਂ ਨੂੰ ਮੀਡੀਆ ਦੇ ਸਾਹਮਣੇ ਆਉਣਾ ਪੈ ਗਿਆ, ਕਿਉਂਕਿ ਸਾਰਾ ਮਾਮਲਾ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਗਿਆ ਹੋਇਆ ਸੀ। ਫਿਰ ਐਸਾ ਕੀ ਹੋਇਆ ਅੱਜ ਇੰਨੇ ਸੋਹਣੇ ਫੈਸਲੇ ਦੇ ਬਾਵਜੂਦ ਇੱਥੇ ਦੇ ਲੋਕੀ, ਇੱਥੇ ਦੇ ਪ੍ਰਬੰਧਕ, ਇੱਥੇ ਦੇ ਪਤਵੰਤੇ ਸੱਜਣ ਨਾਰਾਜ਼ ਨੇ? ਆਓ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਸਕੱਤਰ ਸਾਹਿਬ। ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਤੁਸੀਂ ਗੁਰਦੁਆਰਾ ਚੜ੍ਹਦੀ ਪੱਤੀ ਦੇ ਸਕੱਤਰ ਹੋ।
ਜੀ।
ਆਖਰ ਐਸਾ ਕੀ ਹੋਇਆ ਜੋ ਅੱਜ ਤੁਸੀਂ ਮੁੜ ਕੇ ਕੈਮਰੇ ਦੇ ਸਾਹਮਣੇ ਆ ਗਏ?
ਸਾਧ ਸੰਗਤ ਜੀ, ਸਾਡਾ ਅੱਜ ਗੁਰਦੁਆਰਾ ਸਾਹਿਬ 'ਚ ਬਹੁਤ ਵਧੀਆ ਰਿਹਾ, ਕਿਉਂਕਿ ਸਭ ਤੋਂ ਪਹਿਲੇ ਮੈਂ ਬੋਲਿਆ ਕਿ ਬੜੇ ਪਿਆਰ ਨਾਲ ਚੋਣ ਕੀਤੀ ਜਾਵੇ ਅਤੇ ਬੜੇ ਪਿਆਰ ਨਾਲ ਚੋਣ ਵੀ ਸਾਡੀ ਹੋਈ।
ਜੀ। ਹੂੰ।
ਅਤੇ ਕੁਛ ਵਿੱਚ ਬੋਲਣ ਲੱਗੇ ਕਿ ਚਲੋ ਜਿਹਨੇ ਕਮੇਟੀ ਨੇ ਕੰਮ ਵਧੀਆ ਕੀਤਾ ਅਤੇ ਜੋ ਠੀਕ ਕਰ ਰਹੀ ਹੈ ਕੰਮ, ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਹੋਰ ਦਿੱਤਾ ਜਾਏ।
ਹੂੰ ਠੀਕ ਹੈ।
ਅਤੇ ਅਸੀਂ ਸਾਨੂੰ ਇੱਕ ਸਾਲ ਦਾ ਟਰਨਓਵਰ ਜਿਹੜਾ ਹੋਰ ਦਿੱਤਾ ਗਿਆ। ਸਾਰੀ ਸੰਗਤ ਨੇ ਜੈਕਾਰਾ ਬੁਲਾ ਕੇ ਫਤਿਹ ਬੁਲਾਈ ਆ ਅਤੇ ਉਸ ਤੋਂ ਬਾਅਦ ਸਾਰੇ ਪ੍ਰਸ਼ਾਦ ਲੈ ਕੇ ਥੱਲੇ ਆਏ ਨੇ, ਆ ਕੇ ਦੇਖਿਆ ਅਤੇ ਬਾਹਰ ਗੇਟ 'ਚ ਪੁਲਿਸ ਖੜ੍ਹੀ ਹੈ।
ਗੇਟ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਪੁਲਿਸ ਖੜੀ ਹੈ?
ਹਾਂਜੀ, ਗੁਰਦੁਆਰਾ ਸਾਹਿਬ ਗੇਟ ਦੇ ਵਿੱਚ ਪੁਲਿਸ ਖੜ੍ਹੀ ਹੈ। ਜਦੋਂ ਪੁਲਿਸ ਨੂੰ ਸੰਗਤ ਨੇ ਵੀ ਵੇਖਿਆ, ਸੰਗਤ ਦੇ ਵਿੱਚ ਵੀ ਕਾਫੀ ਰੋਸ਼ ਸੀ ਕਿ ਆਹ ਕੀ ਘਟਨਾ ਘਟੀ ਕਿ ਜਿਹੜੇ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਪੁਲਿਸ ਆ ਗਈ। ਇਸ ਦੇ ਉੱਤੇ ਸਾਰੀ ਸੰਗਤ ਨਾਰਾਜ਼ ਸੀ ਕਿ ਇਸ ਦੇ ਉੱਤੇ ਤਹਿਕੀਕਾਤ ਕੀਤੀ ਜਾਵੇ, ਪੂਰਾ ਪਤਾ ਕੀਤਾ ਜਾਵੇ ਕਿ ਇਹ ਕੀ ਵਾਰਦਾਤ ਹੋਈ ਹੈ, ਜਿਹੜੀ ਜਿਹੜੀ ਪੁਲਿਸ ਆਈ ਹੈ ਕਿਸ ਵਜ੍ਹਾ ਨਾਲ ਆਈ ਹੈ।
ਕਿਆ ਗੁਰਦੁਆਰਾ ਕਮੇਟੀ ਨੇ ਬੁਲਾਈ ਸੀ? ਤੁਸੀਂ ਤਾਂ ਨਹੀਂ ਬੁਲਾਈ ਸੀ? ਮਤਲਬ ਤੁਸੀਂ?
ਨਹੀਂ, ਸਾਨੂੰ ਆਈ ਸਾਨੂੰ ਕਿਸੇ ਨੂੰ ਪਤਾ ਨਹੀਂ ਸੀ, ਨਾ ਕਮੇਟੀ ਨੂੰ ਪਤਾ ਸੀ, ਨਾ ਕਿਸੇ ਨੂੰ ਵੀ ਪਤਾ ਸੀ।
ਅੱਛਾ,
ਇਸ ਕਰਕੇ ਕਮੇਟੀ ਵੀ ਨਾਰਾਜ਼ ਸੀ ਅਤੇ ਸੰਗਤ ਵੀ ਕਾਫੀ ਨਾਰਾਜ਼ ਸੀ ਅਤੇ ਬੋਲਦੇ ਕਿ ਇਹ ਪੁਲਿਸ ਆਈ ਤਾਂ ਆਈ ਕਿਉਂ?
ਕਿੰਨੇ ਕੁ ਬੰਦੇ ਆਏ ਸੀ ਪੁਲਿਸ ਦੇ?
ਉਹ ਤਿੰਨ ਬੰਦੇ 'ਚ ਇੱਕ ਸਬ ਇੰਸਪੈਕਟਰ ਸੀ ਅਤੇ ਦੋ ਨਾਲ ਹੋਰ ਸੀ ਕਾਂਸਟੇਬਲ।
ਹੂੰ। ਇਹ ਪੁਲਿਸ ਕਿੱਥੋਂ ਦੀ ਸੀ?
ਇਹ ਆਪਣੇ ਆਰਸਪੁਰਾ ਦੀ।
ਆਰਐਸਪੁਰਾ ਪੁਲਿਸ ਸਟੇਸ਼ਨ ਤੋਂ ਪੁਲਿਸ ਆਈ ਸੀ। ਤੋਂ ਤੁਸੀਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਦੁਆਰਾ ਦੇ ਗੇਟ ਦੇ ਬਾਹਰ ਗੇਟ ਦੇ ਬਾਹਰ ਹੀ ਪੁਲਿਸ ਜਿਹੜੀ ਪੁਲਿਸ ਜਿਹੜੀ ਸੀ ਖੜੀ ਸੀ। ਮੇਰੇ ਨਾਲ ਅਮਰਜੀਤ ਸਿੰਘ ਵੀ ਜੁੜੇ। ਅਮਰਜੀਤ ਸਿੰਘ ਜੀ, ਤੁਸੀਂ ਉੱਥੇ ਮੌਕੇ ਤੇ ਸੀਗੇ
ਹਾਂਜੀ ਵੀਰ ਜੀ, ਮੈਂ ਮੌਕੇ ਸੀ ਮੌਕੇ ਤੇ ਸੀ ਗੁਰਦੁਆਰਾ ਸਾਹਿਬ।
ਤੇ ਕੀ ਕੀ ਹੋਇਆ ਉੱਥੇ? ਕੋਈ ਲੜਾਈ ਝਗੜਾ ਸੀਗਾ ਜਿਹੜੀ ਪੁਲਿਸ ਬੁਲਾਈ ਗਈ ਜਾਂ ਕਿੱਦਾਂ, ਮਤਲਬ ਕੀ?
ਉੱਥੇ ਉੱਥੇ ਜਿਹੜੀ ਪੁਲਿਸ ਆਈ, ਉਹਦੇ ਨਾਲ ਸਾਡੀ ਥੋੜ੍ਹੀ ਗਹਿਮਾ ਗਹਿਮੀ ਵੀ ਹੋਈ। ਅਸੀਂ ਪੁੱਛਣ ਦਾ ਉਹਨਾਂ ਨੂੰ ਯਤਨ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਆਏ ਹੋ, ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਹੈ ਇਸ ਗੁਰਦੁਆਰਾ ਸਾਹਿਬ ਦੇ ਵਿੱਚ।
ਹੂੰ ਹੂੰ
ਕਿ ਕੀ ਅ, ਪੰਗਾ ਕੋਈ ਹੋਣਾ ਜਾਂ ਕੋਈ ਕਿਸੇ ਨੇ ਕੋਈ ਗਲਤ ਰਾਏ ਦੇ ਦਿੱਤੀ ਤੁਹਾਨੂੰ ਜਾਂ ਕੀ ਗਲਤ ਇਨਫੋਰਮੇਸ਼ਨ ਦੇ ਦਿੱਤੀ। ਉਹਨਾਂ ਨੇ ਇਹੋ ਹੀ ਕਿਹਾ ਕਿ ਸਾਨੂੰ ਉੱਪਰੋਂ ਮੈਸੇਜ ਆਇਆ ਹੈ ਤੇ ਇਸ ਕਰਕੇ, ਹਾਂ ਹਾਂ, ਹਾਈ ਅਥਾਰਟੀ ਤੋਂ ਮੈਸੇਜ ਆਇਆ, ਇਸ ਕਰਕੇ ਅਸੀਂ ਆਏ ਹਾਂ।
ਅੱਛਾ, ਉੱਪਰੋਂ ਮਤਲਬ ਕਿ ਹਾਇਰ ਅਥਾਰਟੀ ਤੋਂ ਜਾਂ ਕਿਤੋਂ ਮੈਸੇਜ ਆਇਆ? ਇਹ ਕਿਹਨੇ ਕਹੀ ਇਹ ਗੱਲ?
ਇਹ ਗੱਲ ਉੱਥੋਂ ਦੇ ਜਿਹੜੇ ਆਏ ਸੀ ਨੇ ਸੀਨੀਅਰ ਸਬ ਇੰਸਪੈਕਟਰ, ਉਹਨਾਂ ਨੇ ਦੱਸਿਆ ਕਿ ਸਾਨੂੰ ਉੱਪਰ ਹਾਈ ਅਥਾਰਟੀ ਤੋਂ ਮੈਸੇਜ ਆਇਆ ਤੇ ਤਾਂ ਕਰਕੇ ਅਸੀਂ ਆਏ ਹਾਂ।
ਕੀ ਮੈਸੇਜ ਆਇਆ ਕਿ ਇੱਥੇ ਕੁਝ ਗੜਬੜ ਹੋਣ ਵਾਲੀ ਜਾਂ ਕੀ ਹੈ ਜਾਂ ਕਿੱਦਾਂ ਦਾ?
ਹਾਂ ਹਾਂ, ਉਹਨਾਂ ਨੇ ਇਹ ਇੱਕ ਗੱਲ ਮੈਨੂੰ ਯਾਦ ਆ, ਉਹਨਾਂ ਨੇ ਕਿਹਾ ਕਿ ਇੱਦਾਂ ਦਾ ਕੁਛ ਪੰਗਾ ਪੰਗਾ ਹੋਣਾ ਸੀ ਕੋਈ, ਉਹਦੇ ਕਰਕੇ ਅਸੀਂ ਆਏ ਹਾਂ ਕਿ ਕੋਈ ਪੰਗਾ ਨਾ ਹੋਏ। ਤੇ ਹੁਣ ਇਹ ਗੱਲ ਦਾ ਨਹੀਂ ਪਤਾ ਕਿ ਕਿਹਨੇ ਉੱਥੇ ਮਤਲਬ ਕਿ ਇਨਫੋਰਮੇਸ਼ਨ ਦਿੱਤੀ ਆ। ਇਹ ਹਾਲਾਂਕਿ ਨਾ ਤੇ ਸਾਡੀ ਕਮੇਟੀ ਨੂੰ ਪਤਾ ਸੀ ਇਸ ਗੱਲ ਦਾ, ਨਾ ਸਾਡੇ ਸਰਪੰਚ ਸਾਹਿਬ ਹਜ਼ਾਰਾ ਸਿੰਘ ਨੂੰ ਪਤਾ, ਨਾ ਸਾਡੀ ਪੰਚ, ਮੇਰੀ ਵਾਰਡ ਵੀ ਉਹੀ ਆ ਤੇ ਮੈਨੂੰ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ ਉੱਥੇ ਕਿ ਇਹ ਪੁਲਿਸ ਕਿਸ ਤਰ੍ਹਾਂ ਆਈ ਆ। ਸਾਨੂੰ ਥੋੜ੍ਹੀ ਗਹਿਮਾ ਗਹਿਮੀ ਤਾਂ ਕਰਨੀ ਪਈ ਕਿਉਂਕਿ ਲੋਕ ਹਮੇਸ਼ਾ ਹੀ ਸਾਨੂੰ ਇਹ ਗੱਲ ਪੁੱਛਦੇ ਆ ਕਿ ਇਹ ਪੁਲਿਸ ਲਿਆਂਦਾ ਕੌਣ ਆ। ਤੇ ਮੈਂ ਅੱਜ ਇਹ ਗੱਲ ਸਹੀ ਸਮਝੀ ਕਿ ਮੈਂ ਅੱਜ ਪੁੱਛਣ ਦਾ ਯਤਨ ਕੀਤਾ ਉਹਨਾਂ ਨੂੰ ਕਿ ਭਾਈ ਤੁਸੀਂ ਕਿਸ ਤਰ੍ਹਾਂ ਆਏ ਹੋ, ਤੁਸੀਂ ਕੋਈ ਇਨਫੋਰਮੇਸ਼ਨ ਨਾ ਸਾਡੀ ਗੁਰਦੁਆਰੇ ਦੇ ਦੋਵਾਂ ਕਮੇਟੀਆਂ ਨੂੰ ਦਿੱਤੀ ਹੈ, ਦੋ ਗੁਰਦੁਆਰਾ ਸਾਹਿਬ ਨੇ, ਨਾ ਇੱਥੇ ਦੇ ਪੰਚਾਇਤ ਸ- ਸਰਪੰਚ ਹਜ਼ਾਰਾ ਸਿੰਘ ਨੂੰ ਦਿੱਤੀ ਹੈ।
ਹੂੰ ਹੂੰ
ਜਿਸ ਵਾਰਡ 'ਤੇ ਤੁਸੀਂ ਆਏ ਹੋ ਉਸ ਵਾਰਡ ਦਾ ਮੈਂ ਪੈਂਚ ਹਾਂ, ਨਾ ਮੇਰੇ ਕੋਲ ਕੋਈ ਇਨਫੋਰਮੇਸ਼ਨ ਹੈ, ਤੇ ਫਿਰ ਇਹ ਕਿਸ ਤਰ੍ਹਾਂ ਆਈ ਹੈ?
ਹੂੰ
ਇਸ ਕਰਕੇ ਸੰਗਤ ਸਾਨੂੰ ਸਵਾਲ ਕਰਦੀ, ਇਸ ਕਰਕੇ ਅਸੀਂ ਅੱਜ ਉਹਨਾਂ ਨੂੰ ਪੁੱਛਣ ਦਾ ਯਤਨ ਕੀਤਾ, ਜਿੰਨਾ ਸਾਡੀ ਥੋੜ੍ਹੀ ਗਹਿਮਾ ਗਹਿਮੀ ਹੋਈ ਹੈ ਪੁਲਿਸ ਨਾਲ।
ਕੋਈ ਹੱਥਾਪਾਈ ਤਾਂ ਨਹੀਂ ਹੋਈ?
ਨਹੀਂ ਨਹੀਂ, ਕੋਈ ਹੱਥਾਪਾਈ ਨਹੀਂ ਹੋਈ, ਸਿਰਫ ਅਸੀਂ ਪੁੱਛਣ ਦਾ ਯਤਨ ਕੀਤਾ, ਪਰ ਉਹਨਾਂ ਨੇ ਇਹੋ ਹੀ ਜਵਾਬ ਦਿੱਤਾ ਕਿ ਸਾਨੂੰ ਉੱਪਰੋਂ ਆਰਡਰ ਸੀ, ਅਸੀਂ ਤਾਂ ਕਰਕੇ ਆਏ ਹਾਂ।
ਹੂੰ ਕਿਆ ਗੁਰਦੁਆਰੇ ਦੇ ਅੰਦਰ ਤਾਂ ਨਹੀਂ ਐਂਟਰ ਹੋਏ ਹੋ?
ਨਹੀਂ ਨਹੀਂ, ਗੁਰਦੁਆਰੇ ਦੇ ਅੰਦਰ ਨਹੀਂ ਐਂਟਰ ਹੋਏ, ਗੇਟ 'ਚ ਹੀ ਖੜ੍ਹੇ ਸੀ ਉਹ।
ਮਤਲਬ ਉਹ ਆਏ ਉਹ ਗੁਰਦੁਆਰਾ ਸਾਹਿਬ ਦੇ ਗੇਟ ਦੇ, ਗੁਰਦੁਆਰਾ ਸਾਹਿਬ ਦੇ ਕਰਕੇ ਸੀਗੇ।
ਹਾਂ ਹਾਂ, ਗੁਰਦੁਆਰਾ ਸਾਹਿਬ ਦੇ ਕਰਕੇ ਆਏ ਸੀ, ਉਹਨਾਂ ਨੇ ਦੱਸਿਆ ਸਾਨੂੰ।
ਹੂੰ ਤਾਂ ਤੁਸੀਂ ਦੇਖਿਆ ਕਿ ਪੁਲਿਸ ਕਿਸ ਨੇ ਭੇਜੀ, ਕਿਵੇਂ ਆਈ, ਕਿਸ ਨੇ ਬੁਲਾਈ, ਇਸ ਤੋਂ ਇਹਦੇ ਬਾਰੇ 'ਚ ਹੁਣ ਗੱਲਬਾਤ ਕਰਾਂਗੇ। ਸਾਬਕਾ ਸਰਪੰਚ ਜਿਹੜੇ ਸਰਦਾਰ ਹਜ਼ਾਰਾ ਹਜ਼ਾਰਾ ਸਿੰਘ ਜੀ ਸਾਡੇ ਨਾਲ ਇੱਥੇ ਦੇ ਜੁੜੇ ਨੇ ਦਬਲਹਿੜ ਦੇ। ਸਰਪੰਚ ਸਾਹਿਬ, ਕੀ ਆਖਰ ਐਸਾ ਹੋਇਆ ਤੁਹਾਨੂੰ ਜਦੋਂ ਪਤਾ ਲੱਗਿਆ? ਤੁਸੀਂ ਵੀ ਉੱਥੇ ਗੁਰਦੁਆਰਾ 'ਚ ਹੀ ਸੀਗੇ ਜਿਸ ਵੇਲੇ ਪੁਲਿਸ ਆਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਅਸੀਂ ਦੇਖਿਆ, ਕਮੇਟੀ ਦਾ ਚੋਣ ਕੀਤਾ, ਮੈਂ ਖੜਾ ਹੋਇਆ ਤੇ ਮੈਨੂੰ ਸੈਕਟਰੀ ਸਾਹਿਬ ਨੇ ਕਿਹਾ, ਤੁਸੀਂ ਕਮੇਟੀ, ਸਰਪੰਚ ਸਾਹਿਬ, ਕਮੇਟੀ ਚੋਣ ਕਰੋ।
ਹੂੰ
ਅਸੀਂ ਪ੍ਰਧਾਨ ਤੇ ਸੈਕਟਰੀ ਦਾ ਨਾਮ ਲਿਆ ਤੇ ਫਿਰ ਇਹਨੇ ਕਰਦੇ ਆਵਾਜ਼ ਆਉਣ ਲੱਗ ਪਈ ਬੜੇ ਸਹਿਮਤੀ ਦੇ ਨਾਲ।
ਹੂੰ
ਇਸ ਪਾਰਟੀ ਵੀ ਸੀ, ਸੁਰਿੰਦਰ ਸਿੰਘ ਵੀ ਉੱਥੇ ਉੱਥੇ ਵਿੱਚ ਸੀ।
ਹੂੰ ਜੀ,
ਬੜੀ ਸਹਿਮਤੀ ਨਾਲ ਹੋਇਆ, ਇਹ ਗੱਲਬਾਤ ਕੀਤੀ ਹੈ ਤੇ ਫਿਰ ਉਹਨਾਂ ਨੇ ਸਾਰਿਆਂ ਨੇ ਕਿਹਾ ਭਈ ਪੁਰਾਣੀ ਕਮੇਟੀ ਨੂੰ ਇੱਕ ਸਾਲ ਐਕਸਟੈਂਡ ਕਰ ਦਿਓ। ਫਿਰ ਅਸੀਂ ਉਹਦਾ ਐਕਸਟੈਂਡ ਕਰਤਾ ਇੱਕ ਸਾਲ ਹੀ, ਉਹਨੂੰ ਜਨਗਾਰੇ ਬੁਲਾਏ ਨੇ ਔਰ ਬਾਅਦ ਚ ਥੱਲੇ ਆਏ, ਜਦੋਂ ਦੇਖੇ ਤੇ ਪੁਲਿਸ ਖੜੀ ਸੀ। ਸਾਰੇ ਨਾਰਾਜ਼ ਹੋ ਗਏ, ਬੀਬੀਆਂ ਵੀ ਨਾਰਾਜ਼ ਹੋ ਗਏ ਤੇ ਆਦਮੀ ਵੀ ਨਾਰਾਜ਼ ਹੋ ਗਏ ਸਾਰੇ।
ਮਤਲਬ ਕਾਫੀ ਸੰਗਤ ਉੱਥੇ ਗੁਰਦੁਆਰੇ ਸੀਗੀ ਉਸ ਵੇਲੇ ਨਾ।
ਕਾਫੀ ਸੰਗਤ ਸੀ ਗੁਰਦੁਆਰਾ ਸਾਹਿਬ, ਸੰਗਰਾਂਦ ਸੀ, ਸੰਗਰਾਂਦ ਕਰਕੇ ਸੰਗਤ ਕਾਫੀ, ਜਿਹਨਾਂ ਨਹੀਂ ਆਉਣਾ ਉਹ ਵੀ ਸੰਗਰਾਂਦ ਵਾਲੇ ਦਿਨ ਤੇ ਦਿਹਾੜੇ ਵਾਲੇ ਧਿਆਨ ਦੇਣ।
ਹੂੰ
ਬਾਕੀ ਉਹਨਾਂ ਨੇ ਕਿਹਾ ਬਈ ਅਸੀਂ ਤੇ ਫਿਰ ਉਹਦੇ ਬਾਅਦ ਚ ਮੈਂ ਆ ਕੇ ਮੈਂ ਕਿਹਾ, ਇਹ ਕਹਿੰਦੇ ਚਲੋ ਅਸੀਂ ਐਸਐਚਓ ਡੀਐਸਪੀ ਕੋਲ ਚੱਲਦੇ ਹਾਂ। ਮੈਂ ਕਿਹਾ ਨਹੀਂ।
ਤੁਹਾਡੀ ਪਰਸਨਲ ਉਸ ਵੇਲੇ ਉਹਨਾਂ ਪੁਲਿਸ ਵਾਲਿਆਂ ਦੇ ਨਾਲ ਗੱਲ ਹੋਈ ਕੋਈ?
ਹਾਂਜੀ ਹਾਂਜੀ। ਤੇ ਉਹਨਾਂ ਨੂੰ ਅਸੀਂ ਕਿਹਾ ਤੁਸੀਂ ਕਿਉਂ?
ਉਹਨਾਂ ਨੇ ਕੀ ਕਿਹਾ ਤੁਹਾਡੇ ਪੁੱਛਣ ਤੇ?
ਕਹਿੰਦੇ ਜੀ ਪਿੱਛੇ ਉੱਨੀ ਤਰੀਕ ਦੀ ਵਾਰਦਾਤ ਹੋਈ ਹੈ, ਤਾਂ ਕਰਕੇ ਸਾਨੂੰ ਭੇਜਿਆ ਵੀ ਤੁਸੀਂ ਦੇਖੋ। ਫਿਰ ਅਸੀਂ ਕਿਹਾ ਪੁੱਛੇ ਸੀ, ਉਹਨੇ ਉਹਨੇ ਦੱਸਿਆ ਸਾਨੂੰ। ਫਿਰ ਉਹ ਕਹਿਣ ਲੱਗੇ ਤੁਹਾਡੇ ਬੰਦੇ ਨੇ ਪੁਲਿਸ ਭੇਜੀ ਹੈ।
ਅੱਛਾ,
ਹੁਣ ਸਾਰੇ ਬੰਦੇ ਸਾਨੂੰ ਕਹਿਣ ਲੱਗੇ ਪਤਾ ਕਰੋ ਕਿਹੜਾ ਬੰਦਾ ਇਹੋ ਜਿਹਾ ਜਿਹੜਾ।
ਜਿਹੜਾ ਸਾਡੇ ਇਹ ਇਹੋ ਜਿਹਾ ਖੱਲਰ ਪਾਉਣਾ ਚਾਹੁੰਦਾ ਜਾਂ ਕਰਨਾ ਚਾਹੁੰਦਾ, ਤੇ ਫਿਰ ਅਸੀਂ ਜਾ ਕੇ ਮੈਂ ਸਿੱਧਾ ਡਾਇਰੈਕਟ ਐਸਐਚਓ ਨੂੰ ਕਹਿ ਦਿੱਤਾ, ਮੈਂ ਕਿਹਾ ਜੀ ਡੈਪੂਟੇਸ਼ਨ ਆ ਰਹੀ ਹੈ ਦਬਲੈੜ ਦੀ ਤੁਹਾਡੇ ਕੋਲ, ਇਸ ਤਰ੍ਹਾਂ ਦਾ ਗੱਲ ਹੈ, ਤੁਸੀਂ ਪੁਲਿਸ ਕਿਹਨੇ ਭੇਜੀ ਹੈ? ਉਹ ਕਹਿੰਦਾ ਜੀ ਟੋਰੇ ਨੇ ਪੁਲਿਸ ਭੇਜੀ ਹੈ। ਟੋਰੇ ਟੋਰਾ ਜਿਹੜਾ ਸਾਡਾ ਪ੍ਰਧਾਨ ਹੈ, ਸੈ- ਸੈਂਟਰ ਸਰਦਾਰ ਰਣਜੀਤ ਸਿੰਘ ਟੋਰਾ, ਉਹਨੇ ਭੇਜੀ ਹੈ।
ਟੋਰਾ ਯਾਨੀ ਸਰਦਾਰ ਰਣਜੀਤ ਸਿੰਘ ਟੋਰਾ। ਉਹ
ਫਿਰ ਕਲੀਅਰ ਹੋ ਗਿਆ, ਫਿਰ ਸਾਰੇ ਕਹਿਣ ਲੱਗੇ ਚਲੋ ਛੱਡੋ, ਹੁਣ ਪਤਾ ਲੱਗ ਗਿਆ, ਸਾਨੂੰ ਸ਼ੱਕ ਸੀ ਵੀ ਇਹ ਕਿ ਸਾਰਿਆਂ ਨੂੰ ਸ਼ੱਕ ਸੀ ਵੀ ਇਹ ਪੱਪੂ ਨੇ ਸ਼ਾਇਦ ਭੇਜੀ ਹੋਏ, ਲੇਕਿਨ ਪੱਪੂ ਨੇ ਨਹੀਂ ਭੇਜੀ, ਉਹ ਉਹ ਪੁਲਿਸ ਟੋਰੇ ਨੇ ਭੇਜੀ ਹੈ। ਔਰ ਪੱਪੂ ਵੀ ਸਾਡੇ ਨਾਲ ਸੀ, ਕਹਿੰਦਾ ਮੈਂ ਵੀ ਚੱਲਾਂਗਾ ਤੁਹਾਡੇ ਨਾਲ ਥਾਣੇ ਚੱਲਣਾ।
ਬਹੁਤ ਅੱਛਾ।
ਇਸ ਕਰਕੇ ਤੇ ਅਸੀਂ ਉਸੇ ਕਰਕੇ ਗੱਲ ਮਿਟਾਈ ਹੈ ਤੇ ਅਸੀਂ ਕਿਹਾ ਚਲੋ ਜੋ ਇੱਥੇ ਦੀ ਇੱਥੇ। ਫਿਰ ਅਸੀਂ ਟੋਰੇ ਨੂੰ ਪੁੱਛਿਆ, ਟੋਰੇ ਨੂੰ ਅਸੀਂ ਫੋਨ ਕੀਤਾ, ਟੋਰੇ ਨੇ ਸਾਡਾ ਫੋਨ ਨਹੀਂ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਤੁਸੀਂ ਸੁਣਿਆ ਕਿ ਸਰਦਾਰ ਰਣਜੀਤ ਸਿੰਘ ਟੋਰਾ ਦੇ ਲਈ ਕੈਪਟਨ ਸਾਹਿਬ ਨੇ ਕਿਹਾ ਕਿ ਐਸਐਚਓ ਦੇ ਨਾਲ ਤੁਹਾਡੀ ਗੱਲ ਹੋਈ ਸੀ ਤੇ ਐਸਐਚਓ ਨੇ ਤੁਹਾਨੂੰ ਦੱਸਿਆ ਕਿ ਰਣਜੀਤ ਸਿੰਘ,
ਜੀ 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 ਆ ਕਹਿੰਦਾ ਤੁਹਾਡੇ ਰਣਜੀਤ ਸਿੰਘ ਰਣਜੀਤ ਸਿੰਘ ਟੋਰੇ ਨੇ ਭੇਜੀ ਫਿਰ ਪੁਲਿਸ ਕਿਹਾ ਸਾਨੂੰ।
ਉਹਨਾਂ ਨੇ ਕਿਹਾ ਕਿ ਉੱਥੇ ਕੁਝ ਹੋਣ ਵਾਲਾ ਹੈ।
ਹਾਂਜੀ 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 ਹਾਂਜੀ
ਤੋ ਸਰਦਾਰ ਰਣਜੀਤ ਸਿੰਘ ਟੋਰਾ ਨੂੰ ਜਦ ਕਿ ਜਿਹੜੇ ਕਿ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ ਤੇ ਉਧਰੋਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਵੀ ਪ੍ਰਧਾਨ ਨੇ, ਪਰ ਬੜੀ ਹੀ ਹੈਰਾਨਗੀ ਦੀ ਗੱਲ ਜਿਹੜੀ ਇੱਥੇ ਦੀ ਸੰਗਤ ਜਤਾ ਰਹੀ ਹੈ ਕਿ ਐਸਾ ਕੀ ਹੋ ਗਿਆ ਕਿ ਪ੍ਰਧਾਨ ਸਾਹਿਬ ਨੇ ਖੁਦ ਆਉਣ ਦੀ ਬਜਾਏ ਉੱਥੇ ਪੁਲਿਸ ਭੇਜ ਦਿੱਤੀ।
ਹਾਂ
ਕਿਆ ਇੱਥੇ ਕੁਝ ਐਸਾ ਘਟਣ ਵਾਲਾ ਸੀ? ਕਿਆ ਪ੍ਰਧਾਨ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ ਕਿ ਇੱਥੇ ਕੋਈ ਪੰਗਾ ਹੋਣਾ ਹੈ? ਜਦ ਕਿ ਇੱਥੇ ਦੀ ਸੰਗਤ, ਇੱਥੇ ਦੇ ਦੋਵੇਂ ਧਿਰ ਜਿਹੜੀਆਂ ਨੇ ਆਪਣੀ ਸਰਬਸਹਿਮਤੀ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਬੜੇ ਹੀ ਹਲੀਮੀ ਦੇ ਨਾਲ ਬੈਠ ਕੇ ਆਪਣਾ ਫੈਸਲਾ ਕਰਕੇ ਜਦੋਂ ਗੁਰਦੁਆਰਾ ਸਾਹਿਬ ਤੋਂ ਥੱਲੇ ਆਉਂਦੇ ਨੇ ਤਾਂ ਦੇਖਦੇ ਨੇ ਪੁਲਿਸ ਖੜੀ ਹੈ। ਤਾਂ ਹੁਣ ਜਦੋਂ ਕੈਪਟਨ ਹਜ਼ਾਰਾ ਸਿੰਘ ਨੇ ਪੁੱਛਿਆ ਹੈ ਐਸਐਚਓ ਨੂੰ, ਜਿਹੜੇ ਕਿ ਆਰਐਸਪੁਰਾ ਦੇ ਐਸਐਚਓ ਨੇ ਪੁਲਿਸ ਸਟੇਸ਼ਨ ਆਰਐਸਪੁਰਾ ਦੇ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੀ ਇਹ ਪੁਲਿਸ ਸੀਗੀ ਇਹ ਸਰਦਾਰ ਰਣਜੀਤ ਸਿੰਘ ਟੋਰਾ ਵੱਲੋਂ ਇਸ ਗੁਰਦੁਆਰਾ ਦੇ ਵਿੱਚ ਭੇਜੀ ਗਈ ਸੀ। ਹੁਣ ਸਵਾਲ ਇਹ ਉੱਠਦਾ ਹੈ, ਕਿਆ ਰਣਜੀਤ ਸਿੰਘ ਟੋਰਾ ਡੀਜੀਪੀਸੀ ਔਰ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਉਹਨਾਂ ਦੇ ਕੋਲ ਐਸੀ ਕਿਹੜੀ ਇਨਪੁਟ ਸੀ ਕਿ ਇਸ ਗੁਰਦੁਆਰੇ ਦੇ ਵਿੱਚ ਦਬਲਹਿੜ ਦੇ ਵਿੱਚ ਜਿਹੜਾ ਹੈ ਉਹ ਕੋਈ ਪੰਗਾ ਹੋਣ ਵਾਲਾ ਹੈ?
ਹਾਂ, ਦਬਲੈੜ ਦੇ ਵੀ ਪਿੰਡਾਂ ਦੇ ਵੀ।
ਕਿਉਂਕਿ ਪੰਗਾ ਵਰਡ ਸਰਦਾਰ ਅਮਰਜੀਤ ਸਿੰਘ ਨੇ ਵੀ ਬੋਲਿਆ ਹੈ ਔਰ ਹਜ਼ਾਰਾ ਸਿੰਘ ਜੀ ਵੀ ਦੱਸ ਰਹੇ ਨੇ ਕਿ ਬਈ ਉੱਪਰੋਂ ਕੋਈ ਇਨਪੁਟ ਸੀ। ਇਨਪੁਟ ਐਸੀ ਕਿਹੜੀ ਇਨਪੁਟ ਔਰ ਕਿਸ ਨੇ ਇਹ ਇਨਪੁਟ ਦਿੱਤੀ, ਜਾਂ ਫਿਰ ਕੋਈ ਇੱਥੇ ਪੰਗਾ ਹੋਣ ਵਾਲਾ ਸੀ ਜਿਹੜਾ ਕਿ ਇੱਥੇ ਦੇ ਪਤਵੰਤੇ ਸੱਜਣਾ ਨੇ, ਗੁਰਦੁਆਰਾ ਚੜ੍ਹਦੀ ਪੱਤੀ ਦੀ ਸੰਗਤ ਨੇ ਬੜੀ ਹੀ ਹਲੀਮੀ ਦੇ ਨਾਲ ਉਸ ਨੂੰ ਨਿਪਟਾ ਲਿਆ। ਔਰ ਪਹਿਲੀ ਹੀ ਕਮੇਟੀ ਜਿਹੜੀ ਕਾਰਜਕਾਰੀ ਕਮੇਟੀ ਚੱਲ ਰਹੀ ਸੀ ਆਲਰੇਡੀ, ਉਸੇ ਨੂੰ ਇੱਕ ਸਾਲ ਦਾ ਹੋਰ ਟੈਨਿਓਰ ਜਿਹੜਾ ਹੈ ਉਹ ਦੇ ਦਿੱਤਾ ਗਿਆ। ਫਿਰ ਤੋਂ ਇਹ ਸਵਾਲ ਜਿਹੜਾ ਹੈ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਟੋਰਾ ਦੇ ਉੱਤੇ ਉੱਠਦਾ ਹੈ ਕਿ ਕਿਆ ਤੁਹਾਨੂੰ ਕੋਈ ਇਨਪੁਟ ਸੀ?
ਹਜ਼ਾਰਾ ਸਿੰਘ ਜੀ ਦਾ ਫੋਨ ਤਾਂ ਉਹਨਾਂ ਨੇ ਨਹੀਂ ਚੱਕਿਆ, ਪਰ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ, ਤਾਂ ਕਿ ਉਹਨਾਂ ਦੇ ਕੋਲੋਂ ਜਾਣਿਆ ਜਾ ਸਕੇ ਕਿ ਕਿਆ ਉਹਨਾਂ ਨੇ ਹੀ ਪੁਲਿਸ ਭੇਜੀ ਸੀ ਜਾਂ ਕਿਤੇ ਐਸਐਚਓ ਪੁਲਿਸ ਸਟੇਸ਼ਨ ਜਿਹੜਾ ਆਰਐਸਪੁਰਾ ਵਾਲਾ ਉਹ ਤਾਂ ਨਹੀਂ ਗਲਤ ਕਹਿ ਰਹੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੈਲੋ,
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵੀਰ ਜੀ ਤੇਜਿੰਦਰ ਸਿੰਘ ਬੋਲ ਰਿਹਾ ਆਪਸੀ ਸਾਂਝ ਤੋਂ।
ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਹਾਂ ਵੀਰ ਜੀ ਵਧੀਆ। ਵੀਰ ਜੀ ਇੱਕ ਗੱਲ ਤੁਹਾਡੇ ਕੋਲੋਂ ਪਤਾ ਕਰਨੀ ਸੀ ਤੇ ਤੁਹਾਡੀ ਕਾਲ ਰਿਕਾਰਡ ਤੇ ਹੈ।
ਜੀ
ਮੈਨੂੰ ਇਹ ਦੱਸੋ, ਗੁਰਦੁਆਰਾ ਚੜ੍ਹਦੀ ਪੱਤੀ ਦਬਲੈੜ ਵਿੱਚ ਅੱਜ ਉੱਥੇ ਦੇ ਜਿਹੜੇ ਕੋਈ ਸੰਗਤ ਸੀ ਉਹਨਾਂ ਨੂੰ ਕੁਝ ਇਤਰਾਜ਼ ਹੋਇਆ ਕਿ ਕੋਈ ਪੁਲਿਸ ਆਈ ਸੀ ਉੱਥੇ?
ਜੀ ਵੀਰ ਜੀ। ਹੂੰ ਹੂੰ ਜੀ। ਹੈਲੋ।
ਹੈਲੋ,
ਜੀ ਜੀ ਜੀ, ਅ, ਕੱਟ ਗਿਆ ਸੀ ਵੀਰ ਜੀ। ਹਾਂਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕਿਹਾ ਚੜ੍ਹਦੀ ਪੱਤੀ ਗੁਰਦੁਆਰਾ ਸਾਹਿਬ ਵਿੱਚ ਨਾ ਜਿਹੜਾ ਅੱਜ ਉਹਨਾਂ ਨੇ ਕੋਈ ਫੈਸਲਾ ਕੀਤਾ ਕਮੇਟੀ ਦਾ, ਉਹਦੇ ਵਿੱਚ ਅੱਜ ਜਦੋਂ ਕਮੇਟੀ ਦਾ ਫੈਸਲਾ ਕਰਕੇ ਥੱਲੇ ਉਤਰਿਆ ਸਾਰੀ ਸੰਗਤ, ਦੋਵੇਂ ਧਿਰਾਂ ਸੀਗੀਆਂ ਮੇਰੇ ਖਿਆਲ 'ਚ, ਤੇ ਉਹਨਾਂ ਨੇ ਦੇਖਿਆ ਕਿ ਅੱਗੇ ਗੇਟ ਦੇ ਵਿੱਚ ਪੁਲਿਸ ਖੜੀ ਹੈ, ਕਿਉਂ ਆਰਐਸਪੁਰਾ ਤੋਂ ਪੁਲਿਸ ਗਈ ਹੋਈ ਸੀ।
ਹੂੰ ਹੂੰ ਜੀ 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 ਜੀ
ਤੇ ਉਹਨਾਂ ਦੇ ਪੁੱਛਣ ਦੇ ਉੱਤੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਿਹਾ ਕਿ ਵੀ ਸਾਨੂੰ ਉੱਪਰੋਂ ਕੋਈ ਆਰਡਰ ਆਇਆ ਹੋਇਆ, ਉੱਪਰੋਂ ਉਹਨਾਂ ਨੇ ਕਿਹਾ ਕਿ ਵੀ ਤੁਸੀਂ ਉੱਥੇ ਜਾਓ, ਉੱਥੇ ਕੋਈ ਪੰਗਾ ਹੋਣ ਵਾਲਾ।
ਜੀ ਜੀ
ਤੇ ਜਿਹੜੇ ਉੱਥੇ ਦੇ ਪਤਵੰਤੇ ਸੱਜਣ ਸੀ ਉਹਨਾਂ ਨੇ ਪੁਲਿਸ ਸਟੇਸ਼ਨ ਐਸਐਚਓ ਨੂੰ ਕਾਲ ਕੀਤੀ ਜੋ ਆਰਐਸਪੁਰਾ ਦੇ, ਤਾਂ ਆਰਐਸਪੁਰਾ ਦੇ ਐਸਐਚਓ ਸਾਹਿਬ ਨੇ ਕਿਹਾ ਕਿ ਬਈ ਉਹਨਾਂ ਨੇ ਪੁੱਛਿਆ ਕਿ ਵੀ ਪੁਲਿਸ ਤੁਸੀਂ ਇੱਥੇ ਕਿਉਂ ਭੇਜੀ?
ਜੀ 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 ਜੀ।
ਤਾਂ ਐਸਐਚਓ ਸਾਹਿਬ ਦਾ ਕਹਿਣਾ ਹੈ ਕਿ ਪੁਲਿਸ ਜਿਹੜੀ ਹੈ ਸਰਦਾਰ ਰਣਜੀਤ ਸਿੰਘ ਟੋਹੜਾ ਹੋਰਾਂ ਨੇ ਭੇਜੀ ਹੈ। ਕਿਆ ਤੁਸੀਂ ਭੇਜੀ ਸੀ ਪੁਲਿਸ?
ਮੈਂ ਕਿਉਂ ਭੇਜਾਂਗਾ ਜੀ, ਪਹਿਲਾਂ ਪੁਲਿਸ ਦੱਸੋ।
ਨਹੀਂ, ਇਹ ਐਕਚੁਅਲੀ ਦੇ ਵਿੱਚ ਜਿਹੜੀ ਉੱਥੇ ਦੀ ਸੰਗਤ ਹੈ ਉਹਨਾਂ ਦੇ ਵਿੱਚੋਂ ਕੁਝ ਬੰਦਿਆਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਥੋੜੀ ਦੇਰ ਪਹਿਲੇ, ਕਿਉਂਕਿ ਮੈਂ ਤੁਹਾਡਾ ਪੱਖ ਜਾਣਨਾ ਜ਼ਰੂਰੀ ਸੀ, ਕਿਉਂਕਿ ਇਸ ਤਰ੍ਹਾਂ।
ਹਾਂ ਹਾਂ, ਉਹ ਤਾਂ ਸਰ ਆਪਣੀ ਮਰਜ਼ੀ ਨਾਲ ਕੋਈ ਕੁਝ ਵੀ ਕਰਦਾ ਰਹੇਗਾ। ਨਹੀਂ ਨਹੀਂ, ਮੇਰੀ ਸ- ਤੇਜਿੰਦਰ ਸਿੰਘ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਜੀ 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 ਵੀਰੇ।
ਆਪਣੀ ਮਰਜ਼ੀ ਨਾਲ ਕੋਈ ਕੁਝ ਵੀ ਕਰਦਾ ਰਹੇ। ਪੁਲਿਸ ਕਿਆ ਗੁਰਦੁਆਰਾ ਸਾਹਿਬ ਦੇ ਅੰਦਰ ਗਈ ਸੀ?
ਹੂੰ ਹੂੰ ਨਹੀਂ, ਗੁਰਦੁਆਰੇ ਦੇ ਗੇਟ ਦੇਖੋ, ਗੁਰਦੁਆਰੇ ਦੇ ਗੇਟ ਦੇ ਵਿੱਚ ਖੜੀ ਸੀ ਨਾ ਪੁਲਿਸ।
ਪਹਿਲੀ ਗੱਲ ਤਾਂ ਇਹ ਹੈ ਹੈ ਕਿਉਂਕਿ ਪਿੱਛੇ ਇਹਨਾਂ ਦਾ ਜੋ ਤੁਹਾਨੂੰ ਪਤਾ ਕਿ ਪੂਰੇ ਪਾਸੇ ਹਰ ਜਗ੍ਹਾ ਜੋ ਵੀ ਇਹਨਾਂ ਦਾ ਹੋਇਆ, ਮਤਲਬ ਕਿ ਜਿੰਨਾ ਮਤਲਬ ਕੁਝ ਹੋਇਆ ਤੁਹਾਨੂੰ ਸਾਰਾ ਪਤਾ ਹੈਗਾ, ਠੀਕ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਜੀ ਜੀ।
ਤੇ ਮੇਰੇ ਖਿਆਲ ਦੇ ਵਿੱਚ ਉਸ ਦਿਨ ਵੀ ਪੁਲਿਸ ਉੱਥੇ ਸੀਗੀ
ਹੂੰ ਹੂੰ
ਤੇ ਉਹ ਤੇ ਉੱਥੇ ਆਲਰੇਡੀ ਹੀ ਚੌਕੀ ਹੈਗੀ ਹੈ ਦਬਲੈੜ ਦੇ ਵਿੱਚ।
ਨਹੀਂ, ਜਿਹੜੇ ਉੱਥੇ ਬੰਦੇ ਗਏ ਸੀ ਉਹ ਕਹਿ ਰਹੇ ਨੇ ਕਿ ਕੁਝ ਦੋ ਸਟਾਰ ਵਾਲੇ ਬੰਦਾ ਸੀ ਇੱਕ, ਤੇ ਦੋ ਬੰਦੇ ਨਾਲ ਕੋਈ ਹੋਰ ਸੀ।
ਅੱਛਾ,
ਉਹਨਾਂ ਨੂੰ ਪੁੱਛਣ ਤੇ ਕਿ ਪੁਲਿਸ ਜਿਹੜੀ ਉੱਪਰੋਂ ਆਰਡਰ ਆਇਆ।
ਨਹੀਂ ਸਰ, ਸਾਡਾ ਮੇਰਾ ਉੱਥੇ ਕਾਹਦਾ ਅਹ, ਸਾਡਾ ਸਾਡੀ ਕਾਹਦੀ
ਸੁਣੋ ਨਾ, ਸੁਣੋ। ਹੂੰ ਹੂੰ ਤੇ ਮੈਂ ਮੈਂ ਤੁਹਾਡੀ ਸਿਰਫ ਤੁਹਾਡਾ ਪੱਖ ਜਾਣਨਾ ਚਾਹੁੰਦਾ। ਮੈਨੂੰ ਮੈਨੂੰ ਦੇਖੋ, ਮੈਨੂੰ ਨਹੀਂ ਨਾ ਪਤਾ ਕਿ ਪੁਲਿਸ ਕਿਸਨੇ ਭੇਜੀ ਜਾਂ ਕਿਸਨੇ ਨਹੀਂ ਭੇਜੀ, ਹੈ ਨਾ?
ਹਾਂ ਹਾਂ, ਉਹ ਤਾਂ ਸਰ ਦੇਖੋ, ਅਹ ਜਿਹੜਾ ਅਹ, ਕਿਸੇ ਦਾ ਵੀ ਕੋਈ ਵੀ ਹੋਏਗਾ, ਉਹ 'ਚ ਅਸੀਂ ਕੀ ਕਹਿ ਸਕਦੇ ਕਿਸੇ ਨੂੰ?
ਜੀ, ਠੀਕ ਹੈ।
ਠੀਕ ਹੈ ਨਾ, ਜਦੋਂ ਅਹ, ਪੁਲਿਸ ਅਗਰ ਅਹ, ਕਿਤੇ ਰਾਉਂਡ ਕਰ ਰਹੀ ਹੈ, ਕਿਸੇ ਪਾਸੇ ਜਾ ਰਹੀ ਹੈ, ਤੇ ਉਸੇ 'ਚ ਅਸੀਂ ਉਹਨਾਂ ਨੂੰ ਕੀ ਆਖਾਂਗੇ?
ਹੂੰ ਹੂੰ ਮਗਰ ਫਿਰ ਐਸਐਚਓ ਸਾਹਿਬ ਨੇ ਇਹ ਵਾਲੀ ਗੱਲ ਕਿਉਂ ਕਹੀ ਕਿ ਵੀ ਸਰਦਾਰ ਰਣਜੀਤ ਸਿੰਘ ਸਰਦਾਰ ਰਣਜੀਤ ਸਿੰਘ ਟੋਹੜਾ ਹੋਰਾਂ ਨੇ ਕਿਹਾ ਕਿ ਵੀ ਉੱਥੇ ਭੇਜੋ?
ਸਰ, ਐਸਐਚਓ ਸਾਹਿਬ ਨਾਲ ਤੇ ਮੇਰੀ ਅੱਜ ਤੱਕ ਜਿਹੜਾ ਆਰਐਸਪੁਰਾ ਜਿਹੜਾ ਇਸ ਵੇਲੇ ਮੌਜੂਦਾ ਇਸ ਵੇਲੇ ਆਰਐਸਪੁਰਾ ਐਸਐਚਓ ਸਾਹਿਬ ਹੈਗੇ ਨੇ, ਮੇਰੇ ਖਿਆਲ ਦੇ ਵਿੱਚ ਮੇਰੇ ਕੋਲ ਨਾ ਉਹਦਾ ਨੰਬਰ ਹੈਗਾ ਤੇ ਨਾ ਹੀ ਮੇਰੀ ਉਸ ਨਾਲ ਕਦੇ, ਕਿਉਂਕਿ ਟਰਾਂਸਫਰ ਹੋ ਕੇ ਆਏ ਨੇ, ਤੇ ਮੇਰੇ ਕੋਲ ਤਾਂ ਉਹਦਾ ਨੰਬਰ ਵੀ ਨਹੀਂ ਹੈਗਾ ਔਰ ਮੇਰੀ ਕਦੇ ਗੱਲ ਵੀ ਨਹੀਂ ਉਹਨਾਂ ਨਾਲ ਨਹੀਂ ਹੋਈ।
ਹੂੰ ਹੂੰ ਓਕੇ, ਠੀਕ ਹੈ। ਮਤਲਬ ਕਿ ਤੁਸੀਂ ਤੁਸੀਂ ਬਿਲਕੁਲ ਨਹੀਂ ਭੇਜੀ ਹੋਈ।
ਠੀਕ ਹੈ ਸਰ। ਬਿਲਕੁਲ ਸਰ, ਮੈਂ ਕਿਉਂ ਭੇਜਾਂਗਾ ਦੱਸੋ?
ਤਾਂ ਫਿਰ ਇਸ ਦਾ ਮਤਲਬ ਅਗਰ ਐਸਐਚਓ ਸਾਹਿਬ ਨੇ ਉਹਨਾਂ ਨੂੰ ਕਿਹਾ ਹੈ ਕਿ ਬਈ ਪੁਲਿਸ ਰਣਜੀਤ ਸਿੰਘ ਟੋਹੜਾ ਹੋਰਾਂ ਨੇ ਭੇਜੀ, ਤੇ ਹੋ ਸਕਦਾ ਉਹਨਾਂ ਨੇ ਗਲਤ ਬੋਲਿਆ ਹੋਏ।
ਸਰ, ਕੀ ਪਤਾ ਐਸਐਚਓ ਸਾਹਿਬ ਨੂੰ ਜੋ ਐਸਐਚਓ ਸਾਹਿਬ ਨਾਲ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਮੇਰੀ ਗੱਲ ਨਹੀਂ ਹੋਈ ਐਸਐਚਓ ਸਾਹਿਬ ਨਾਲ, ਨਾ ਮੇਰੀ ਐਸਐਚਓ ਸਾਹਿਬ ਦੇ ਨਾਲ ਇਸ ਵੇਲੇ ਮੇਰੇ ਕੋਲ ਨੰਬਰ ਵੀ ਨਹੀਂ ਹੈ ਉਹਨਾਂ ਦਾ।
ਓਕੇ ਓਕੇ, ਜੀ ਜੀ ਜੀ, ਚਲੋ ਬਹੁਤ ਬਹੁਤ ਅੱਛਾ। ਮੈਂ ਕਿ ਐਕਚੁਅਲੀ ਚ ਮੈਨੂੰ ਸੀ ਕਿ ਕਿਉਂਕਿ ਮੈਂ ਬਾਈਟਸ ਲਈਆਂ ਉਹਨਾਂ ਦੀਆਂ ਤੇ ਮੈਨੂੰ ਲੱਗਿਆ ਕਿ ਨਹੀਂ, ਪਹਿਲੇ ਤੁਹਾਡੇ ਕੋਲੋਂ ਪੁੱਛਣਾ ਜ਼ਰੂਰੀ ਹੈ ਐਵੇਂ।
ਨਹੀਂ ਨਹੀਂ, ਅੱਛੀ ਗੱਲ ਹੈ, ਤੁਸੀਂ ਬੈਟਰ ਹੁੰਦਾ ਜੀ, ਬਿਲਕੁਲ ਬੈਟਰ ਹੁੰਦਾ ਪੁੱਛਣਾ।
ਜੀ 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 ਮੈਂ ਕਿਹਾ ਕੀ ਪਤਾ ਕੋਈ ਇਨਪੁਟ ਮਿਲੀ ਹੋਵੇ ਤੁਹਾਨੂੰ ਕਿ ਉੱਥੇ ਪੰਗਾ ਹੋਣ ਵਾਲਾ ਤੇ ਸ਼ਾਇਦ ਤੁਸੀਂ ਭੇਜੀ ਹੋਵੇ ਪੁਲਿਸ।
ਨਹੀਂ ਨਹੀਂ ਨਹੀਂ, ਮੈਨੂੰ ਇਹ ਸਰ ਮੈਨੂੰ ਇਨਪੁਟਸ ਕਿਸ ਗੱਲ ਦੀ ਮਿਲਣੀ ਦੱਸੋ?
ਹੂੰ ਹੂੰ ਨਹੀਂ ਨਹੀਂ ਨਹੀਂ, ਠੀਕ ਹੈ
ਜਦੋਂ ਜਦੋਂ ਉਹਨਾਂ ਦਾ ਐਮੀਕੇਬਲ ਅਸੀਂ ਮਸਲਾ ਸੁਲਝਾ ਦਿੱਤਾ ਤੇ ਫਿਰ ਪਿੱਛੇ ਕੀ ਰਹਿ ਗਿਆ?
ਠੀਕ ਹੈ ਠੀਕ ਹੈ, ਕਿਉਂਕਿ ਹਾਂਜੀ ਹਾਂਜੀ, ਕਿਉਂਕਿ ਅੱਜ ਉਹਨਾਂ ਨੇ ਕਮੇਟੀ ਮੇਰੇ ਖਿਆਲ 'ਚ ਕੁਝ ਐਕਸਟੈਂਡ ਕਰਤੀ ਹੈ।
ਉੱਥੇ ਤੇ ਗੱਲ ਹੀ ਕੋਈ ਨਹੀਂ ਸੀ। ਪਿੱਛੇ ਉੱਨੀ ਤਰੀਕ ਨੂੰ ਐਪੀਸੋਡ ਹੋਇਆ ਸੀ, ਉੱਨੀ, ਨਹੀਂ ਨਹੀਂ, ਉੱਨੀ ਤਰੀਕ ਨੂੰ ਐਪੀਸੋਡ ਹੋਇਆ ਸੀ ਤੇ ਉੱਨੀ ਤਰੀਕ ਨੂੰ ਅਸੀਂ ਜਾ ਕੇ ਸ਼ਾਮ ਨੂੰ ਉੱਥੇ ਬਿਲਕੁਲ ਇਹਨਾਂ ਦਾ ਬਿਠਾ ਕੇ ਦੋਨੋਂ ਪਾਰਟੀਆਂ ਨੂੰ ਜੋ ਵੀ ਉੱਥੇ ਹੋਇਆ ਸੀ ਸਜ਼ਾ ਲਾਈ ਜੋ ਗੁਰਮਰਿਆਦਾ ਅਨੁਸਾਰ ਬਣਦੀ ਹੈ, ਔਰ ਦੋਨਾਂ ਦੇ ਪੱਖ ਸੁਣੇ, ਜੋ ਉੱਥੇ ਫੈਸਲਾ ਹੋਇਆ ਦਿੱਤਾ।
ਜੀ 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 ਹੂੰ ਹੂੰ ਠੀਕ ਹੈ ਠੀਕ ਹੈ
ਔਰ ਉਸ ਤੋਂ ਬਾਅਦ ਉੱਥੇ ਉਹਨਾਂ ਨੇ ਜੈਕਾਰੇ ਛੱਡੇ।
ਠੀਕ
ਉਹਨਾਂ ਦੇ ਸਕੱਤਰ ਸਾਹਿਬ ਨੇ ਸਟੇਜ ਤੋਂ ਖੜੇ ਹੋ ਕੇ ਇਹ ਗੱਲ ਆਖੀ ਕਿ ਭਾਈ ਦੱਸੋ ਜੀ ਫੈਸਲਾ ਮਨਜ਼ੂਰ ਹੈ।
ਠੀਕ ਹੈ।
ਉੱਥੇ ਸਾਰੇ ਬੈਠੇ ਸੀ, ਡੇਢ ਸੌ ਦੇ ਕਰੀਬ, ਸੌ ਡੇਢ ਸੌ ਤੋਂ ਵੱਧ ਹੀ ਸੰਗਤ ਹੋਵੇਗੀ, ਔਰ ਸਾਰਿਆਂ ਨੇ ਕਿਹਾ ਕਿ ਠੀਕ ਹੈ ਜੀ।
ਜੀ ਜੀ ਜੀ
ਇਹੀ ਹੁੰਦਾ ਗੁਰੂ ਘਰਾਂ ਦੀ ਬਾਹਰ ਗੱਲਾਂ ਕਿਉਂ ਜਾਣੀ ਚਾਹੀਦੀਆਂ ਸਰ?
ਜੀ ਨਹੀਂ, ਬੇਸਿਕਲੀ ਉਹ ਤੇ ਚਲੋ ਇੱਕ ਬੜਾ ਮੰਦਭਾਗਾ ਘਟਨਾ ਸੀ, ਚਲੋ ਵਾਹਿਗੁਰੂ ਨਾ ਹੀ ਕਿਤੇ ਕਰਵਾਏ, ਪਰ ਜੀ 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 ਨਹੀਂ, ਬਿਲਕੁਲ ਬਿਲਕੁਲ ਕਲੋਜ਼ ਕਰਨਾ ਹੈ।
ਸਰ ਉਸ ਨੂੰ ਅਸੀਂ ਅਸੀਂ ਉਸ ਨੂੰ ਕਲੋਜ਼ ਵੀ ਤੇ ਕਰਨਾ ਨਾ ਸਰ, ਸਾਡਾ ਡਿਊਟੀ ਹੈ ਨਾ ਇਹ।
ਔਰ ਮੈਂ ਸਿਰਫ ਇਹੀ ਜਾਣਨਾ ਚਾਹੁੰਦਾ ਸੀ ਕਿ ਕਿਤੇ ਪੁਲਿਸ ਜਿਹੜੀ ਹੈ ਉਹ ਤੁਹਾਡੇ ਵੱਲੋਂ ਨਾ ਆਈ ਹੋਵੇ, ਇਸ ਕਰਕੇ ਮੈਂ ਸੋਚਿਆ ਕਿ ਤੁਹਾਡੇ ਕੋਲੋਂ ਪੁੱਛਣਾ ਬੜਾ ਜ਼ਰੂਰੀ ਹੈ।
ਮੈਂ ਮੇਰਾ ਮੇਰਾ ਪੁਲਿਸ ਨਾਲ ਸਰ, ਐਸਐਚਓ ਸਾਹਿਬ ਨੂੰ ਤੁਸੀਂ ਕੀ ਦੱਸਿਆ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਕਿ ਮੇਰਾ ਮੇਰੇ ਕੋਲ ਫਿਲਹਾਲ ਤੇ ਅਜੇ ਤੱਕ ਤੇ ਨੰਬਰ ਨਹੀਂ ਹੈ ਹੁਣ ਤੱਕ, ਪਰ ਮੈਂ ਕੱਲ ਜਾ ਕੇ ਪੁੱਛਾਂਗਾ ਭਈ ਕਿਉਂ ਮੇਰਾ ਨਾਮ।
ਠੀਕ, ਜੀ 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 ਠੀਕ। ਨਹੀਂ ਨਹੀਂ, ਬਿਲਕੁਲ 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 ਜੀ, ਬਿਲਕੁਲ।
ਠੀਕ ਹੈ sir, thank you, thank
ਬਹੁਤ ਬਹੁਤ ਧੰਨਵਾਦ ਜੀ। ਤੇ ਤੁਹਾਡੀ ਕਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਰਿਕਾਰਡ ਤੇ ਸੀ।
thank.